ਅੱਜ ਕਿਹੜੀ ਜਥੇਬੰਦੀ ਬਣਾਈ ਅੱਜ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਕਮੇਟੀ ਦਾ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਐਲਾਨ ਕੀਤਾ ਗਿਆ ਵਾ। ਇਹ ਚੁਗਾਵੇਂ ਦਾ ਬਲਾਕ, ਪਿੰਡ ਮਾਧੋਕੀ ਬਰਾੜੀ, ਗੁਰੂਸਰ ਗੁਰਦੁਆਰੇ ਜਿਹੜੀ ਮਹਾਂ ਪੰਚਾਇਤ, ਇਹ ਪਹਿਲੋਂ ਪਿੰਡ ਖਵਾਲੀ ਦੇ ਵਿੱਚ ਹੋਣੀ ਸੀ। ਬਰਸਾਤ ਕਾਰਨ ਜਿਹੜਾ ਬਹੁਤ ਵੱਡਾ ਟੈਂਟ ਲੱਗ ਰਿਹਾ ਸੀ, ਉਹ ਡਿੱਗ ਪਿਆ ਸੀ। ਫਿਰ ਅੱਜ ਗਿਆਰਾਂ ਵਜੇ ਬਦਲ ਕੇ ਆ ਗੁਰਦੁਆਰਾ ਸਾਹਿਬ ਰੱਖ ਦਿੱਤੀ ਗਈ। ਪੰਦਰਾਂ ਜ਼ਿਲ੍ਹਿਆਂ 'ਚੋਂ ਬਹੁਤ ਭਾਰੀ ਇਕੱਠ ਆਇਆ। ਤੁਸੀਂ ਵੇਖੋ ਵੀ ਜਿਹੜੀਆਂ ਹੁਣ ਸੰਗਤਾਂ ਵਾ, ਉਹ ਮੋਗੇ ਦੇ ਆਉਣ, ਭਾਵੇਂ ਫਰੀਦਕੋਟ ਦੀਆਂ, ਹੁਣ ਆਣ ਕੇ ਮਿਲ ਰਹੀਆਂ ਨੇ, ਉਹ ਜਾਮ ਦੇ ਵਿੱਚ ਹੀ ਫਸੀਆਂ ਰਹਿ ਗਈਆਂ। ਬਹੁਤ ਲੋਕਾਂ ਨੇ, ਪੰਦਰਾਂ ਜ਼ਿਲ੍ਹਿਆਂ ਨੇ ਇਸ ਸਲਾਹ ਕਰਕੇ, ਆਪਦੀ ਪਾਸ ਕਰਕੇ ਜਿਹੜੀ ਜਥੇਬੰਦੀ ਬੀਕੇਯੂ ਸੰਘਰਸ਼ ਬਣਾਈ ਆ। ਜਿਹੜੇ ਲੋਕ ਆਖਿਆ ਵੀ ਲੜਨ ਵਾਲੇ ਲੋਕ ਨੌਜਵਾਨ ਅੱਗੇ ਹੋਣੇ ਚਾਹੀਦੇ ਨੇ ਤੇ ਫਿਰ ਜਿਹੜੀ ਲੜਾਈ ਆਪਾਂ ਸਰਕਾਰ ਦੇ ਖਿਲਾਫ ਪੂਰੀ ਡਟ ਕੇ ਲੜ ਸਕਦੇ ਹਾਂ।
ਕਿੰਨਾ ਮੁੱਦੇ ਦੇ ਉੱਤੇ ਜਿਹੜਾ ਹੈ ਹੁਣ ਇਹ ਜਥੇਬੰਦੀ ਕੰਮ ਕਰੇਗੀ?
ਇਹਨਾਂ ਦੇ ਅ, ਦੁਕਾਨਦਾਰ ਹੋਣ, ਕਿਸਾਨ ਹੋਣ, ਮਜ਼ਦੂਰ ਹੋਣ, ਛੋਟਾ ਦੁਕਾ- ਕੋਈ ਵੀ ਹੋਵੇ, ਉਹਦੇ ਹੱਕ ਦੇ ਵਿੱਚ ਤੇ ਪਿਓਰ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਜਥੇਬੰਦੀ ਇਹ ਲੜਦੀ ਹੋਈ ਨਜ਼ਰ ਆਊਗੀ ਤੁਹਾਨੂੰ। ਤੇ ਬਹੁਤ ਵੱਡੇ ਇਕੱਠ ਆਪਾਂ ਜ਼ਿਲ੍ਹਿਆਂ ਵਾਜ ਮਹਾਂਪੰਚਾਇਤਾਂ ਕਰਨ ਜਾ ਰਹੇ ਨੇ ਤੇ ਫਿਰ ਉਹ ਤੋਂ ਐਲਾਨ ਕਰਾਂਗੇ, ਚੰਡੀਗੜ੍ਹ ਦੀ ਧਰਤੀ ਤੇ ਵੱਡਾ ਇਕੱਠ ਕਰਾਂਗੇ ਬੀਕੇਯੂ ਸੰਘਰਸ਼ ਦਾ। ਫਿਰ ਤੁਸੀਂ ਵੇਖਿਓ ਵੀ ਇਹਨੂੰ ਪਿਆਰ ਕਰਨ ਵਾਲੇ ਲੋਕ ਕਿੰਨੇ ਨੇ। ਪੰਦਰਾਂ ਜ਼ਿਲ੍ਹਿਆਂ ਤੋਂ ਲੋਕ ਪ੍ਰੈਸ਼ਰ ਬਣਾ ਰਹੇ ਵੀ ਆਪਾਂ ਜਥੇਬੰਦੀ ਬਣਾਈ। ਮੇਰੇ ਵੱਲੋਂ ਛੇ ਮਹੀਨੇ ਦਾ ਟਾਲਿਆ ਜਾ ਰਿਹਾ, ਪਰ ਹੁਣ ਲੋਕਾਂ ਨੇ ਆਖਿਆ ਵੀ ਨਹੀਂ ਤੇ ਅਸੀਂ ਬਾਗੀ ਹੋ ਚੱਲੇ, ਘਰਾਂ 'ਚ ਬਹਿ ਚੱਲੇ ਆ। ਆਹ ਦੋਵਾਂ ਦਿਨਾਂ 'ਚ ਲੋਕਾਂ ਨੇ ਤਿਆਰੀ ਕਰਕੇ ਐਡਾ ਵੱਡਾ ਇਕੱਠ ਕਰਾਇਆ।
ਕੀ ਲੋੜ ਪੈ ਗਈ ਜਿਹੜੀ ਇਹ ਨਵੀਂ ਜਥੇਬੰਦੀ ਬਣਾਉਣ ਦੀ? ਪਹਿਲੀਆਂ ਜਥੇਬੰਦੀਆਂ ਬਹੁਤ ਸਾਰੀਆਂ।
ਮੈਂ ਦੱਸਦਾ, ਜਿੱਥੇ ਆਪਦਾ ਕੰਮ ਕਰਕੇ ਤੁਹਾਡੀ ਕਦਰ ਨਾ ਪਵੇ, ਤੁਹਾਡੀ ਸੁਣਵਾਈ ਨਾ ਹੋਵੇ, ਫਿਰ ਉੱਥੇ ਲੋਕ ਨਿਰਾਸ਼ ਹੋ ਜਾਂਦੇ ਨੇ। ਮੈਂ ਕੋਈ ਇਕੱਲਾ ਨਹੀਂ, ਪੰਦਰਾਂ ਜ਼ਿਲ੍ਹਿਆਂ ਦੇ ਲੋਕ ਜਿਹੜੇ ਨੇ ਇਹ ਨਿਰਾਸ਼ ਚੱਲ ਰਹੇ ਸਨ। ਉਹਨਾਂ ਨੇ ਇਹ ਫੈਸਲਾ ਲੈ ਲਿਆ ਵੀ ਅਸੀਂ ਆਪਦੀ ਜਥੇਬੰਦੀ ਬਣਾਵਾਂਗੇ, ਆਪਦਾ ਸੰਵਿਧਾਨ ਬਣਾਵਾਂਗੇ, ਨੌਜਵਾਨੀ ਨੂੰ ਅੱਗੇ ਕਰਾਂਗੇ। ਜਿਹੜਾ ਨੌਜਵਾਨੀ ਨੂੰ ਹਰੇਕ ਜਥੇਬੰਦੀ ਪਿੱਛੇ ਧੱਕਿਆ ਜਾਂਦਾ ਵਾ, ਇਸ ਕਰਕੇ ਨੌਜਵਾਨੀ ਨੂੰ ਅੱਗੇ ਕਰਕੇ ਤੇ ਸਰਕਾਰ ਦੇ ਖਿਲਾਫ, ਭਾਵੇਂ ਸੈਂਟਰ ਦੀ ਹੋਵੇ ਭਾਵੇਂ ਪੰਜਾਬ ਦੀ ਹੋਵੇ, ਉਹਦੇ ਖਿਲਾਫ ਮੋਰਚਾ ਖੋਲ੍ਹਾਂਗੇ।
ਕਿਸਾਨਾਂ ਨੂੰ ਕੀ ਅਪੀਲ?
ਕਿਸਾਨਾਂ ਨੂੰ ਇਹ ਅਪੀਲ ਆ ਵੀ ਵੱਧ ਤੋਂ ਵੱਧ ਜਥੇਬੰਦੀ ਦਾ ਸੰਵਿਧਾਨ, ਉਹਦੀ ਲਾਈਨ ਵੇਖ ਕੇ ਉਹ ਜਥੇਬੰਦੀ ਨਾਲ ਜੁੜੋ। ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਆ, ਭਾਵੇਂ ਮਜ਼ਦੂਰਾਂ ਦੀਆਂ ਹੋਣ ਭਾਵੇਂ ਕਿਸਾਨਾਂ ਦੀਆਂ ਹੋਣ, ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕਾਂ ਲਈ ਲੜਦੀਆਂ ਨੇ।